ਚਲੋ।
ਦਿਖਾਈਏ ਮੂਸੇ ਵਾਲੇ ਨੇ ਗਾਣਾ ਜਿੱਥੇ ਕੀਤਾ ਸੀ ਸ਼ੂਟ।
ਅੱਛਾ ਅੱਛਾ, ਇੱਧਰ ਕੀਤਾ ਹੈ ਮੂਸੇ ਵਾਲੇ ਨੇ ਗਾਣਾ ਸ਼ੂਟ।
ਇੱਥੇ ਕੀਤਾ ਸੀ ਮੂਸੇ ਵਾਲੇ ਨੇ ਗਾਣਾ ਸ਼ੂਟ।
ਠੀਕ ਹੈ ਠੀਕ ਹੈ, ਆ ਜਾਓ ਜੀ ਦੋਸਤੋ, ਤੁਹਾਨੂੰ ਦਿਖਾਉਂਦੇ ਆਪਾਂ ਮੂਸੇ ਵਾਲੇ ਵੀਰ ਨੇ ਕਿੱਥੇ ਗਾਣਾ ਸ਼ੂਟ ਕੀਤਾ ਹੈ।
ਚਲੋ ਜੀ। ਆ ਇੱਥੇ ਸ਼ੀਸ਼ੇ ਥਾਣੀ ਵੇਖ ਕੇ ਜਾਂਦੇ ਸੀ, ਆਹੋ ਇਹਦਾ ਨਹੀਂ ਤੇ ਫੇਰ ਉੱਪਰ।
ਠੀਕ ਹੈ। ਲਓ ਜੀ, ਹੁਣ ਆਪਾਂ ਚੱਲੇ ਆ Tower Bridge ਦੇ ਉੱਪਰ ਤੇ ਦੇਖਦੇ ਹੁਣ ਕਿੱਥੋਂ ਇੱਥੋਂ ਆਪਾਂ ਲੈਣੀ ਬੱਸ, ਤੇ ਬੱਸ ਲੈ ਕੇ ਆਪਾਂ ਚੱਲਦੇ ਹਾਂ Tower Bridge ਤੇ, ਤੇ ਫਿਰ ਉੱਥੋਂ ਦੇ ਤੁਹਾਨੂੰ ਦਿਖਾਉਂਦੇ ਨਜ਼ਾਰੇ। ਚਲੋ ਭਾਜੀ।
ਚਲੋ ਜੀ।
ਆ ਜਾਓ। ਲਓ ਜੀ, ਕਰੋ ਚੈੱਕ ਲੰਡਨ ਦੇ ਨਜ਼ਾਰੇ। ਆਹ ਵੇਖੋ, ਆਪਾਂ ਜਾਂਦੇ ਪਏ ਹਾਂ Tower Bridge ਤੇ, ਤੇ ਆ ਬੱਸ ਵਾਲੇ ਤੋਂ ਕੋਈ ਗਲਤੀ ਹੋ ਗਈ ਲੱਗਦੀ, ਤੇ ਪੁਲਿਸ ਵਾਲੇ ਇਹਨੂੰ ਬੈਠੇ ਘੇਰ ਕੇ। ਕਰੋ ਚੈੱਕ, ਦੋ ਗੱਡੀਆਂ, ਬੱਸ ਰੋਕ ਲਈ ਇਹਨਾਂ ਨੇ, ਪਤਾ ਨਹੀਂ ਕੀ ਪ੍ਰੋਬਲਮ ਹੋ ਗਈ ਜਾਂ ਕੋਈ ਐਕਸੀਡੈਂਟ ਕਰਕੇ ਆਇਆ ਹੋਊਗਾ ਡਰਾਈਵਰ। ਪੁਲਿਸ ਵਾਲੇ ਘੇਰ ਕੇ ਖੜੇ ਜੀ ਇਹਨੂੰ। ਆਪਾਂ ਬੈਠ ਗਏ ਹੁਣ ਬੱਸ 'ਚ, ਆਪਾਂ ਜਾਂਦੇ ਪਏ ਹੁਣ Tower Bridge ਤੇ, ਤੇ ਇੱਥੋਂ ਆਪਾਂ ਨੂੰ ਲੱਗੂਗਾ ਪੱਚੀ ਤੀਹ ਮਿੰਟ ਲੱਗਣਗੇ ਉੱਥੇ ਤੱਕ ਜਾਣ ਨੂੰ।
Yes, I was. I saw his pointy teeth.
ਪੱਚੀ ਤੀਹ ਮਿੰਟ ਲੱਗਣਗੇ ਬੱਸ 'ਚ, ਤੇ ਫੇਰ ਆਪਾਂ ਪਹੁੰਚ ਜਾਣਾ ਜੀ ਉੱਥੇ।
Porque así como, así como los cubanos dicen hacer, es igual. O que cada, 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 cada español tiene su propio dialecto.
Foi descer Ele parece explicar aqui
Los mexicanos, su, su dialecto de español es distinto.
o
ਉਹ ਬਾਹਰ ਰਿਕਸ਼ਾ ਆਉਂਦਾ ਪਿਆ ਫੇਰ, ਵੇਖ ਕਿੰਨਾ ਸੋਹਣਾ।
ਹਾਂ, ਬਹੁਤ ਸੋਹਣੇ ਲੱਗਦੇ ਆ ਨਾ।
ਇਹ ਲਾਈਟਾਂ ਹੀ ਬੜੀਆਂ ਲਾਈਟਾਂ ਬੜੀਆਂ ਲਾਈਆਂ ਇਹਨਾਂ ਨੇ, ਤੇ ਸਾਰੇ ਹੀ ਅਲੱਗ-ਅਲੱਗ ਆ।
Colombiano, quién es el por, por las palabras, maneras
ਇੱਕ ਆ ਜਾਂਦਾ ਪਿਆ ਰਿਕਸ਼ਾ।
Dormindo
Ah,
Ela não fala, ela, ela fala já de tempo fala que já foi bem melhor, né?
sometimes I be like, I pretend to understand until I get enough context clues to actually.
Ela bem tratada. Eu não sei se é uma impressão de ela estar vivendo aqui e realmente percebe que está piorando, ou se é mais a impressão de começar a descobrir coisas que antes ela não.
ਇੱਥੋਂ ਲਊਗੀ ਬੱਸ ਸਵਾਰੀਆਂ, ਹੋਰ ਸਵਾਰੀਆਂ ਚੁੱਕ ਕੇ ਤਾਂ ਫਿਰ ਚੱਲੂਗੀ ਅੱਗੇ। ਇੰਨਾ ਸੋਹਣਾ ਵਿਊ ਤੇ ਤੁਹਾਨੂੰ ਜਾ ਕੇ ਦਿਖਾਉਂਦੇ ਹੁਣ ਆਪਾਂ ਲੰਡਨ ਬ੍ਰਿਜ, Tower Bridge. ਲੋ ਜੀ ਦੋਸਤੋ, ਫਾਈਨਲੀ ਆਪਾਂ ਪਹੁੰਚ ਗਏ ਹਾਂ Tower Bridge ਦੇ ਕੋਲ ਤੇ ਲੋਕੇਸ਼ਨ ਚੈੱਕ ਕਰੋ ਤੁਸੀਂ ਲੰਡਨ ਦੀ, ਕਿੰਨਾ ਸੋਹਣਾ ਦਿਖਦਾ ਪਿਆ ਵਿਊ। ਤੇ ਆਹ ਹੈਗੀ ਇਹਦੀ ਐਂਟਰੀ ਤੇ ਅੰਦਰ ਜਾਂਦੇ ਆਪਾਂ ਤੇ ਫਿਰ ਤੁਹਾਨੂੰ ਦਿਖਾਉਨੇ ਅੰਦਰੋਂ ਪੂਰਾ ਪ੍ਰੋਪਰ ਵਿਊ।
ਮੌਸਮ ਵੀ ਠੰਡਾ ਜਿਹਾ ਹੋ ਗਿਆ ਹੁਣ।
ਮੌਸਮ ਆ ਠੰਡਾ ਹੋ ਗਿਆ, ਬਾਰਾਂ ਵੱਜ ਗਏ ਪੂਰੇ ਰਾਤ ਦੇ। ਇੱਕ ਮਿੰਟ, ਮੈਂ ਤੁਹਾਨੂੰ ਦਿਖਾਉਣਾ ਟਾਈਮ, ਚੈੱਕ ਕਰੋ ਟਾਈਮ। ਹਾਂ, ਚੈੱਕ ਕਰੋ, ਬਾਰਾਂ ਵੱਜ ਕੇ ਤੇ ਬਾਰਾਂ ਤੇਰਾਂ ਮਿੰਟ ਹੋ ਗਏ ਆ ਤੇ ਮੌਸਮ ਇੰਨਾ ਠੰਡਾ ਹੋ ਗਿਆ। ਆ ਗੱਡੀਆਂ ਦੀ ਵੀ ਲਾਈਨ ਚੈੱਕ ਕਰੋ।
ਆਪਾਂ ਹੁਣ ਜਾਣਾ ਥੱਲੇ, ਪਹਿਲਾਂ ਪਰਲੇ ਬੰਨੋਂ ਵਿਊ ਵੇਖ ਕੇ ਆਉਂਦੇ, ਫਿਰ ਉੱਤੇ ਆਵਾਂਗੇ, ਫਿਰ ਪਰਲੇ ਬੰਨੋਂ ਵਿਊ ਦਿਖਾਉਂਦੇ ਆ।
ਹੂੰ ਹੂੰ ਠੀਕ ਆ, ਠੀਕ ਆ। ਆ ਲਾਈਟਾਂ ਜੀਆਂ ਇਹਨਾਂ ਸਾਰੇ ਹੀ ਲਾਈਆਂ, ਹੁਣ ਆਪਾਂ ਕਿੱਧਰ ਦੀ ਜਾਣਾ?
ਆਪਾਂ ਮੇਰਾ ਅੱਧਾ ਥੱਲੇ ਜਾਂਦੇ ਪਹਿਲਾਂ, ਆਜੋ ਉਧਰ ਵੇਖ ਕੇ ਆਉਂਦੇ ਆ, ਫਿਰ ਇੱਧਰੋਂ ਦਿਖਾਉਂਦੇ ਆ।
ਉਧਰ ਦੀ। ਚਲੋ ਜੀ ਭਾਜੀ,
ਚਲੋ
ਚਲੋ ਜੀ। ਇੱਥੋਂ ਆਪਾਂ ਆਪਾਂ ਸਹੀ ਜਗ੍ਹਾ ਤੋਂ ਸੜਕ ਕ੍ਰਾਸ ਕਰੀਏ ਯਾਰ, ਹੈਂ ਕ੍ਰਾਸਿੰਗ ਵੇਖੀਏ ਕਿੱਥੇ ਇਹਦੀ,
ਤੇ ਚਲੋ ਜੀ।
ਇੱਥੋਂ ਨਾ ਕਰੀਏ ਹਨਾ, ਆਪਾਂ ਰੂਲ ਨਹੀਂ ਤੋੜਨੇ ਲੰਡਨ ਦੇ।
ਹਾਂਜੀ ਹਾਂਜੀ, ਮੈਨੂੰ ਲੱਗਦਾ ਨਹੀਂ ਇੱਥੇ ਕਿਤੇ ਹੋਊਗਾ ਕ੍ਰੋਸਿੰਗ ਦਾ, ਹਨਾ।
ਦੇਖਦੇ ਆ ਜੋ ਥੋੜਾ ਜਿਹਾ ਅੱਗੇ ਲੱਭਦੇ, ਕੋਈ ਨਹੀਂ। ਚਲੋ,
ਦਿਖਾਈਏ ਮੂਸੇ ਵਾਲੇ ਨੇ ਗਾਣਾ ਜਿੱਥੇ ਕੀਤਾ ਸੀ ਸ਼ੂਟ,
ਅੱਛਾ ਅੱਛਾ, ਇੱਧਰ ਕੀਤਾ ਹੈ ਮੂਸੇ ਵਾਲੇ ਨੇ ਗਾਣਾ ਸ਼ੂਟ।
ਇੱਥੇ ਕੀਤਾ ਸੀ ਮੂਸੇ ਵਾਲੇ ਨੇ ਗਾਣਾ ਸ਼ੂਟ।
ਠੀਕ ਹੈ, ਠੀਕ ਆ। ਆ ਜਾਓ ਜੀ ਦੋਸਤੋ, ਤੁਹਾਨੂੰ ਦਿਖਾਉਂਦੇ ਆਪਾਂ ਮੂਸੇ ਵਾਲੇ ਵੀਰ ਨੇ ਕਿੱਥੇ ਗਾਣਾ ਸ਼ੂਟ ਕੀਤਾ ਹੈ।
ਚਲੋ ਜੀ, ਆ ਇੱਥੇ ਸ਼ੀਸ਼ੇ ਥਾਣੀ ਵੇਖ ਕੇ ਜਾਂਦੇ ਸੀ, ਆਹੋ ਇਹਦਾ ਨਹੀਂ, ਫਿਰ ਉੱਪਰ।
ਠੀਕ ਹੈ,
ਚਲੋ ਜੀ, ਆ ਫੇਰ ਪਹੁੰਚ ਗਏ ਉਹੀ ਥਾਂ ਤੇ। ਚਲੋ ਚੈੱਕ ਵਿਊ ਇਧਰੋਂ,
ਇਹ ਆਪਾਂ ਹੁਣ ਦੂਜੀ ਸਾਈਡ ਆ ਗਏ।
ਉਧਰ ਦੂਜੀ ਸਾਈਡ ਆ ਗਏ,
ਹਾਂ, ਠੀਕ ਹੈ, ਠੀਕ ਆ। ਲਓ ਜੀ, ਹੁਣ ਆਪਾਂ ਸੜਕ ਕਰ ਲਈ ਕ੍ਰਾਸ, ਥੱਲੇ ਆਉਂਦੀ ਤੇ ਦੂਜੀ ਸਾਈਡ ਆ ਗਏ ਆ।
ਉਧਰ ਥੱਲੋਂ ਸਾਰਾ ਵਿਊ ਦਿਖਾ ਕੇ ਲਿਆਉਂਦੇ ਹੁਣ, ਆਜੋ ਥੱਲੇ।
ਇੱਕ ਮਿੰਟ, ਇੱਧਰ ਦਾ ਇੱਕ ਵਾਰ ਵਿਊ ਚੈੱਕ ਕਰ ਲਓ, ਲੰਡਨ ਦੀਆਂ ਇਮਾਰਤਾਂ। ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਫਾਈਨਲੀ Tower Bridge ਦੇ ਕੋਲ, ਬਿਲਕੁਲ ਕੋਲ। ਆ ਕਰ ਲਓ ਚੈੱਕ ਤੇ ਹੁਣ ਆਪਾਂ ਤੁਹਾਨੂੰ ਸਾਰਾ ਵਿਊ ਇੱਥੋਂ ਦਾ ਦਿਖਾਵਾਂਗੇ। ਕਰੋ ਚੈੱਕ। ਲਓ ਜੀ, ਆਹ ਹੈਗਾ ਦੋਸਤੋ Tower Bridge, ਬਹੁਤ ਮਸ਼ਹੂਰ ਹੈ ਇਹ ਲੰਡਨ ਦਾ। ਆ ਕਰੋ ਚੈੱਕ ਵਿਊ। ਤੇ ਆ ਇੱਥੇ ਵੀ ਨਦੀ ਹੁਣ ਸ਼ਾਂਤ ਹੋ ਗਈ ਆ, ਪਾਣੀ ਘਟ ਗਿਆ ਹੁਣ ਇਹਦਾ।
ਉਹ ਬਿਲਡਿੰਗਾਂ ਬਹੁਤ ਸੋਹਣੀਆਂ ਦਿਖਦੀਆਂ ਪਈਆਂ ਸਾਹਮਣੇ। ਲਓ ਜੀ, ਕਰ ਲਓ ਚੈੱਕ ਰੌਣਕਾਂ Tower Bridge ਦੀਆਂ।
ਫੁੱਲ ਇੰਜੋਇਮੈਂਟ ਚੱਲਣ ਡਿਆ ਗੋਰਿਆਂ ਦਾ।
ਆਹ ਗੋਰਿਆਂ ਦਾ ਚੱਲਦਾ ਪਿਆ ਫੁੱਲ ਇੰਜੋਇਮੈਂਟ ਤੇ ਸੈੱਟ ਆ ਪੂਰੇ ਖਾ ਪੀ ਕੇ।
ਪਰ ਆ ਪੰਜਾਬੀ ਡੇ ਨੱਚਣ, ਹੱਥ ਡੇ ਕਰਾਉਣ ਪੂਰੀ।
ਆਹੋ, ਉਹਨਾਂ ਨੇ ਲਾਇਆ ਆਪਣਾ ਡੀਜੇ, ਉਹ ਦਿਖਾਉਨੇ ਆਪਾਂ। ਆ ਗੋਰੀਆਂ ਦਾ ਵੀ ਪੈਗ ਸ਼ੈਗ ਚੱਲਦਾ ਪਿਆ, ਜੱਗਾਂ 'ਚ ਪਾ ਪਾ ਪੀਣ ਡਈਆਂ। ਆ ਆਪਣੇ ਪੰਜਾਬੀ ਬੰਦੇ, ਚੱਲਦਾ ਪਿਆ ਭੰਗੜਾ ਪੂਰਾ। ਵੀਰਾਂ ਨੇ ਲਾਇਆ ਡੀਜੇ ਡੂਜੇ ਜਿਹਾ ਇੱਥੇ, ਹਨੀ ਸਿੰਘ ਦੇ ਲਾਏ ਪੰਜਾਬੀ Song। ਆ ਕਰੋ ਚੈੱਕ london bridge, ਬਹੁਤ ਸੋਹਣਾ ਵਿਊ ਆ। ਇੱਥੋਂ ਭਾ ਦਿਖਦਾ ਪੂਰਾ ਕਲੀਅਰ ਵੇ, ਇੱਥੋਂ ਪਤਾ ਲੱਗਦਾ ਪੂਰਾ।
ਇੱਥੋਂ ਕਲੀਅਰ ਲੱਭਦਾ ਪੂਰਾ।
ਆਹ ਵੇਖੋ ਕਿੰਨੇ ਤਕੜੇ ਜੱਗ 'ਚ ਪੀਣ ਡਈ, ਛੋਟੇ ਮੋਟੇ ਕੱਪ ਨਾਲ ਨੀ ਇਹਨੂੰ ਸਵਾਦ ਆਉਂਦਾ। ਇੱਧਰ ਆਪਣੇ ਬੰਦੇ ਪਾਉਣ ਡੇ ਭੰਗੜਾ, ਹੁਣ ਇਹਨਾਂ ਕਰਤਾ ਡੀਜੇ ਬੰਦ, ਫੇਰ ਲਾਉਣਗੇ ਨਵਾਂ ਗਾਣਾ। ਇੱਧਰ ਵੀ ਚੱਲਦਾ ਪਿਆ ਇੰਜੋਇਮੈਂਟ ਪੂਰਾ। ਸੋਹਣੀਆਂ ਇਮਾਰਤਾਂ ਤੇ ਰਾਤ ਨੂੰ ਤੇ ਬਹੁਤ ਸੋਹਣੀਆਂ ਦਿਖਦੀਆਂ। ਤੇ ਆਹ ਜਿਹੜਾ ਰਿਵਰ ਆ, ਜਿਹੜੀ ਨਦੀ ਹੈ ਨਾ, ਇਹ ਦਿਨੇ ਆਟੋਮੈਟਿਕ ਫੁੱਲ ਭਰ ਜਾਂਦੀ ਤੇ ਰਾਤ ਨੂੰ ਜਾਂਦੀ ਹੈ ਸੁੱਕ ਬਾਰਾਂ ਇੱਕ ਵਜੇ। ਤੇ ਹੁਣ ਇਹ ਵੇਖ ਲਓ ਬੰਦ ਹੋ ਗਈ ਆ। ਤੇ ਆਹ ਕਿੰਨੀ ਜਗ੍ਹਾ ਨੰਗੀ ਹੋ ਗਈ, ਪਹਿਲਾਂ ਫੁੱਲ ਸੀ ਤੇ ਹੁਣ ਆ ਪਾਣੀ ਬਸ ਨਿਕਾਲ ਜਿਹਾ ਹੀ ਜਾਂਦਾ ਪਿਆ। ਤੇ ਇੱਕ ਘੰਟੇ ਤੋਂ ਪਹਿਲਾਂ ਪਹਿਲਾਂ ਬਿਲਕੁਲ ਹੀ ਸੁੱਕ ਜਾਣੀ ਇਹ, ਤੇ ਸਵੇਰੇ ਫੇਰ ਇਹ ਔਨ ਹੋ ਜਾਂਦੀ ਆ, ਚੱਲਣ ਲੱਗ ਪੈਂਦੀ ਤੇ ਰਾਤ ਨੂੰ ਹੋ ਜਾਂਦੀ ਬੰਦ।
ਆਹ ਵੇਖ ਲਓ, ਬ੍ਰਿਜ ਬਹੁਤ ਮਸ਼ਹੂਰ ਆ ਲੰਡਨ ਦਾ, ਤੇ ਇਹ ਵੀ ਆਪਾਂ ਤੁਹਾਨੂੰ ਦਿਖਾਤਾ ਤੇ ਰੌਣਕ ਮੇਲਾ ਵੀ ਦਿਖਾਤਾ। ਤੇ ਇੱਕ ਵਾਰ ਆ ਜਾਓ ਭਾਜੀ, ਸਾਰਾ ਝਾਤੀ ਮਰਾ ਦਈਏ ਆਪਣੇ ਦੋਸਤਾਂ ਨੂੰ। ਚਲੋ ਆ ਜਾਓ। ਲਓ ਜੀ, ਵੈਸੇ ਅਜੇ ਵੀ ਕਾਫੀ ਰੌਣਕ ਆ, ਪਰ ਆਪਾਂ ਇੱਥੇ ਲੇਟ ਹੋ ਗਏ। ਥੋੜਾ ਦੋ ਘੰਟੇ ਪਹਿਲਾਂ ਆਉਣਾ ਚਾਹੀਦਾ, ਫਿਰ ਤਾਂ ਬਹੁਤ ਭੀੜ ਹੋਣੀ। ਤੇ ਹੁਣ ਹੋ ਗਏ ਆਪਾਂ ਥੋੜਾ ਲੇਟ, ਪਰ ਇਹ ਆ ਕਿ ਚਲੋ ਅਜੇ ਵੀ ਰੌਣਕ ਹੈਗੀ ਆ। ਆਹ ਦੇਖੋ ਵੱਜਦੀਆਂ ਪਈਆਂ ਚੀਕਾਂ, ਆਪਣੇ ਪੰਜਾਬੀ ਪੈਗ ਸ਼ੈਗ ਲੱਗੇ ਪੂਰੇ। ਇੱਕ ਮਿੰਟ, ਉਹ ਦੇਖ ਅੰਗੇਜਮੈਂਟ ਆ ਲੰਡਨ ਬ੍ਰਿਜ ਤੇ ਦੋਸਤੋ ਅੰਗੇਜਮੈਂਟ ਚੱਲਣ ਡਈ, ਦੇਖੋ ਕਿੰਨਾ ਸੋਹਣਾ ਵਿਊ ਆਉਂਦਾ ਪਿਆ। ਲਓ ਜੀ ਦੋਸਤੋ, ਘੁੰਮ ਫਿਰ ਆਪਾਂ ਬਹੁਤ ਲਿਆ ਤੇ ਟਾਈਮ ਵੀ ਇੱਕ ਵੱਜ ਗਿਆ ਤੇ ਹੁਣ ਆਪਾਂ ਨੂੰ ਲੱਗ ਗਈ ਭੁੱਖ, ਕਿਉਂਕਿ ਕਾਫੀ ਆਪਾਂ ਉਦੋਂ ਦੇ ਤੁਰੇ ਹੀ ਫਿਰਦੇ ਹਾਂ। ਤੇ ਹੁਣ ਆਪਾਂ ਚੱਲੇ ਮੈਕਡੋਨਲਡ ਲੱਭਦੇ ਹਾਂ, ਇੱਥੇ ਲਾਗੇ ਬੰਨੇ ਹੈਗਾ, ਪੰਜ ਛੇ ਮਿੰਟ ਲੱਗਣੇ ਤੇ ਪੰਜ ਛੇ ਮਿੰਟ ਦੀ ਵਾਕ ਤੋਂ ਬਾਅਦ ਆਪਾਂ ਜਾਵਾਂਗੇ ਮੈਕਡੋਨਲਡ ਤੇ ਉੱਥੋਂ ਲੈ ਕੇ ਕੁਛ ਖਾਂਦੇ ਹਾਂ ਤੇ ਫਿਰ ਆਪਾਂ ਚਾਲੇ ਪਾਵਾਂਗੇ ਘਰਾਂ ਨੂੰ, ਕਿਉਂਕਿ ਟਾਈਮ ਕਾਫੀ ਹੋ ਗਿਆ ਤੇ ਘਰ ਜਾਂਦੇ ਜਾਂਦੇ ਆਪਾਂ ਨੂੰ ਤਾਂ ਦਿਨ ਚੜ੍ਹ ਜਾਣਾ। ਆਹ ਬਿਲਡਿੰਗਾਂ ਚੈੱਕ ਕਰੋ ਕਿੰਨੀਆਂ ਉੱਚੀਆਂ ਉੱਚੀਆਂ ਬਿਲਡਿੰਗਾਂ ਲੰਡਨ ਦੀਆਂ।
ਆਹ ਪਿੱਛੋਂ ਵਿਊ ਦਿਖਾਓ।
ਇੱਧਰਲਾ।
ਔਰ ਸਰਾਈ ਪਈ ਪੂਰੀ, ਵੇਖਿਓ ਵਿਊ ਹਾਂ।
ਹਾਂ ਹਾਂ ਆ ਸਹੀ ਗੱਲ ਆ। ਆ ਲੰਡਨ ਬ੍ਰਿਜ ਤੇ ਆ ਲਾਗੇ ਬਿਲਡਿੰਗ ਦੇਖੋ ਗੋਲ ਜੀ ਕਿੰਨੀ ਸੋਹਣੀ ਆ। ਤੇ ਹੁਣ ਆਪਾਂ ਚੱਲੇ ਇੱਧਰ ਤੇ ਮੈਕਡੋਨਲਡ ਲੱਭਦੇ ਆਂ ਤੇ ਫਿਰ ਛਕਦੇ ਆਂ ਕੁਛ।
ਹਾਂਜੀ,
ਲਓ ਜੀ, ਆਹ ਹੈਗੀਆਂ ਫੂਡ ਦੀਆਂ ਸ਼ਾਪਾਂ। ਆਪਣਾ ਮੈਕਡੋਨਲਡ ਅੱਗੇ ਆ ਜੀ, ਇੱਕ ਦੋ ਮਿੰਟ ਲੱਗਣਗੇ।
ਆਹ ਕਰੋ ਚੈੱਕ।
ਹੂੰ ਇੱਧਰ ਕਰੋ ਮੇਮਾ ਚੈੱਕ।
ਆਪਣੇ ਪੰਜਾਬੀਆਂ ਨੇ ਨਾ
ਹੂੰ
ਇੱਥੋਂ ਦਿਖਾਓ ਬਿਲਡਿੰਗ ਤਾਂ ਨੂੰ ਕਰਕੇ ਆ ਬੂਟੇ ਕੱਢ ਕੇ।
ਠੀਕ ਹੈ।
ਆ ਇੱਥੋਂ ਦਿਖਾਓ ਵਿਊ।
ਆ ਕੀ ਲਿਖਿਆ ਸਾਹਮਣੇ?
ਇਹ ਸਟੇਸ਼ਨ ਆ London station, London bridge station.
ਕਿਹੜਾ ਉਹ ਪਤਾ ਨਹੀਂ। ਅੱਛਾ, ਉਹ ਬੀ ਤੇ ਜਗਦੀ ਨਹੀਂ, ਬੀ ਆਰ ਆਈ। ਹਾਂ, ਲੰਡਨ ਬ੍ਰਿਜ ਸਟੇਸ਼ਨ।
ਉੱਤੋਂ ਦਿਖਾਓ ਬਿਲਡਿੰਗ
ਇੱਕੋ ਮਿੰਟ, ਇੱਧਰੋਂ ਸਾਰਾ ਕਰੋ ਚੈੱਕ ਇਹਦਾ ਵਿਊ। ਇੱਥੇ ਬਿਲਡਿੰਗਾਂ ਬਹੁਤ ਵੱਡੀਆਂ ਆਹ, ਸਭ ਤੋਂ ਵੱਡੀ ਬਿਲਡਿੰਗ ਆ ਵਾਲੀ ਪੂਰੀ। ਇਹ ਦੁਬਈ ਦੇ ਉਹ ਉਹ ਵਾਲਾ ਕਿਹੜਾ ਉਹ ਟਾਵਰ,
ਬੁਰਜ ਖਲੀਫਾ
ਬੁਰਜ ਖਲੀਫਾ ਜਿੰਨੀ ਉੱਚੀ ਆ ਇਹ।
ਉਹਦੇ ਵਰਗੀ ਆ ਸੇਮ
ਹਾਂ, ਸੇਮ ਹੀ ਉਹਦੇ ਵਰਗੀ। ਤੇ ਨੈਕਸਟ ਟਾਈਮ ਆਪਾਂ ਜਾਵਾਂਗੇ ਇਹਦੇ ਉੱਪਰ ਵੀ ਤੇ ਉਹ ਤੁਹਾਨੂੰ ਦਿਖਾਵਾਂਗੇ, ਪੂਰਾ ਇੰਗਲੈਂਡ ਉੱਪਰੋਂ ਦਿਖਦਾ ਇਹਦੇ। ਇੱਧਰ ਵੀ ਸ਼ਾਪਾਂ ਹੈਗੀਆਂ ਨਾ, ਪਰ ਇਹ ਕਲੋਜ਼ ਹੋ ਗਈਆਂ ਕਿਉਂਕਿ ਟਾਈਮ ਕਾਫੀ ਹੋ ਗਿਆ ਤੇ ਹੁਣ ਹੋ ਗਈਆਂ ਇਹ ਬੰਦ। ਚਲੋ ਚੱਲਦੇ ਆਂ, ਮੈਕਡੋਨਲਡ ਲੱਭਦੇ ਆਂ ਕਿੱਥੇ ਕਾ। ਆ ਜਾਓ। ਲੋ ਜੀ ਦੋਸਤੋ, ਆਪਾਂ ਮੈਕਡੋਨਲਡ ਲੈ ਲਿਆ ਬਰਗਰ ਤੇ ਹੁਣ ਆਪਾਂ ਇੱਥੇ ਬਹਿ ਕੇ ਛਕਣ ਲੱਗੇ ਆ। ਤੇ ਨਾਲ ਲੈ ਲਿਆ ਆਪਾਂ ਆਹ ਕੀ ਕੀ ਕਹਿੰਦੇ ਇਹਨਾਂ ਨੂੰ, ਫਰਾਈਜ਼, ਤੇ ਨਾਲ ਆਪਾਂ ਲੈ ਲਿਆ ਸਟ੍ਰਾਬੇਰੀ ਦਾ ਸ਼ੇਕ।
ਪ੍ਰਾਈਸ।
ਤੇ ਇੱਥੇ ਬਹਿ ਕੇ ਆਪਾਂ ਹੁਣ ਲੱਗੇ ਆ ਖਾਣ। ਆਹ ਕਰ ਲਓ ਤੁਸੀਂ ਚੈੱਕ, ਸਟੇਸ਼ਨ ਆ ਇਹ, ਇੱਥੋਂ ਆਪਾਂ ਲਵਾਂਗੇ। ਲੋ ਜੀ ਦੋਸਤੋ, ਆਪਾਂ ਘੁੰਮ ਫਿਰ ਲਿਆ ਤੇ ਹੁਣ ਆਪਾਂ ਆ ਗਏ ਆ ਸਟੇਸ਼ਨ ਤੇ, ਰੇਲਵੇ ਸਟੇਸ਼ਨ ਤੇ। ਤੇ ਹੁਣ ਆਪਾਂ ਚੱਲੇ ਜੇ ਘਰ ਨੂੰ, ਟਾਈਮ ਕਾਫੀ ਹੋ ਗਿਆ, ਦੋ ਵੱਜਣ ਵਾਲੇ ਆ। ਤੇ ਆ ਤੁਹਾਨੂੰ ਸਟੇਸ਼ਨ ਦਾ ਵਿਊ ਵੀ ਦਿਖਾ ਦਿੰਦੇ ਆ ਤੇ ਇੱਧਰ ਵੀ ਦੇਖ ਲਓ, ਇੱਥੇ ਆਉਣੀ ਆਪਣੀ ਟ੍ਰੇਨ। ਤੇ ਸਤਿ ਸ਼੍ਰੀ ਅਕਾਲ ਦੋਸਤੋ, ਫਿਰ ਮਿਲਦੇ ਆ ਨੈਕਸਟ ਵੀਡੀਓ 'ਚ। Okay, bye, tata.